ਲਓ ਜੀ, ਡਰਨ ਦੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਜਿੰਨਾ ਵੀਰਾਂ ਦਾ ਤੇਜ਼ਾਬ ਵੱਧਦਾ ਜੀ, ਸਿਰਫ ਇੱਕ ਦਿਨ ਦੇ ਵਿੱਚ ਹੱਲ ਹੋ ਜਾਊਗਾ। ਬਸ ਵੀਡੀਓ ਐਂਡ ਤੱਕ ਜ਼ਰੂਰ ਦੇਖਣੀ ਹੈਗੀ। ਆਪਾਂ ਕਰਨਾ ਕੀ ਹੈ ਜੀ, ਬਸ ਉਹ ਸੁਣਨਾ, ਲਿਖ ਲਿਓ ਚਾਹੇ ਯਾਦ ਰੱਖ ਲਿਓ, ਬਸ ਉਹ ਕਰੀ ਜਾਣਾ ਜਿਵੇਂ ਮੈਂ ਦੱਸੂਗਾ, ਤੁਹਾਡਾ ਸਾਰੀ ਜ਼ਿੰਦਗੀ ਜਿਹੜਾ ਤੇਜ਼ਾਬ ਨਹੀਂ ਵਧਣਾ ਹੈਗਾ। ਲਓ ਜੀ, ਜਦੋਂ ਆਪਾਂ ਸਵੇਰੇ ਉੱਠਣਾਗਾ, ਜਿਹੜੇ ਵੀਰਾਂ ਦਾ ਤੇਜ਼ਾਬ ਵੱਧਦਾ ਉਹ ਜ਼ਿਆਦਾਤਰ ਕੀ ਕਰਦੇ ਨੇ, ਵਿਕਾਸੂਲ ਦਾ ਕੈਪਸੂਲ ਲੈ ਲੈਂਦੇ ਨੇ। ਵੀਰੇ ਉਹਨੂੰ ਤਾਂ ਟੱਚ ਹੀ ਨਹੀਂ ਕਰਨਾ, ਉਹਨੂੰ ਤਾਂ ਦੇਖਣਾ ਹੀ ਨਹੀਂ, ਸਾਈਡ ਤੇ ਰੱਖ ਦਿਓ, ਸੁੱਟ ਦਿਓ, ਕੂੜੇ 'ਚ ਸੁੱਟ ਦਿਓ। ਜਦੋਂ ਸਵੇਰੇ ਉੱਠਣਾਗਾ, ਨਿਰਣੇ ਕਾਲਜੇ, ਕੋਈ ਪਾਣੀ ਦੀ ਘੁੱਟ ਨਹੀਂ ਭਰਨੀ, ਕੁਛ ਨਹੀਂ ਕਰਨਾ ਹੈਗਾ। ਜਦੋਂ ਮੂੰਹ ਦੇ ਵਿੱਚ ਲਾਲਾਂ ਡਿੱਗ ਰਹੀਆਂ ਹੋਣਗੀਆਂ, ਆਪਾਂ ਕੀ ਕਰਨਾਗਾ, 5 ਡੋਲੂ ਦੀਆਂ ਗੋਲੀਆਂ, ਡੋਲੂ ਗੋਲੀ ਪਤਾ ਹੀ ਹੋਊ, 5 ਪੈਰਾਸੀਟਾਮੋਲ ਦੀਆਂ, ਠੀਕ ਹੈ ਜੀ, ਪੈਰਾਸੀਟਾਮੋਲ ਵੀ ਪਤਾ ਹੋਊ, ਤੇ 5 ਹੋ ਗਈਆਂ MR। ਇਹ 15 ਗੋਲੀਆਂ ਬਿਨਾਂ ਪਾਣੀ ਤੋਂ ਖਾ ਜਾਓ। ਜੇ ਮੈਂ ਕਹਿਣਾ ਤੇਜ਼ਾਬ ਬਾਈ ਤੁਹਾਨੂੰ ਨੇੜੇ ਹੋ ਕੇ ਵੀ ਲੰਘਦਾ। 15 ਗੋਲੀਆਂ ਇਹ ਹੋ ਗਈਆਂ, ਹਾਲੇ ਇਹ ਪੂਰੀ ਨਹੀਂ ਹੋਈ, ਇਹ ਆਪਣਾ ਜਿਹੜਾ ਕਹਿ ਰਿਹਾ ਤੁਹਾਨੂੰ ਮਟੀਰੀਅਲ ਪੂਰਾ ਨਹੀਂ ਹੋਇਆ। 15 ਗੋਲੀਆਂ ਇਹ ਖਾਣੀਆਂ ਨੇ ਆ 7-8 ਵਜੇ ਲਾ ਲਓ ਜਾਂ 6-7 ਵਜੇ। ਇਸ ਤੋਂ ਬਾਅਦ ਕੀ ਕਰਨਾ ਜੀ ਤੁਹਾਨੇ, 10-11 ਵਜੇ ਜਾਂ 9:30 10-11 ਕਰੀਬ ਇਹਦੇ ਵਿੱਚ ਪਤੀਲਾ ਚਾਹ ਦਾ ਧਰ ਲੈਣਾ ਚੁੱਲ੍ਹੇ ਤੇ, 20-22 ਕਿਲੋ ਪੀਣੀ ਆ 2-3 ਵਜੇ ਤੱਕ ਚਾਹ, ਠੀਕ ਹੈ ਜੀ, ਉਹ ਵੀ ਨਿਰੀ ਚੀਨੀ ਦੀ ਜਿਹਦੇ ਵਿੱਚ ਮੈਲ ਹੁੰਦੀ ਆ, ਠੀਕ ਹੈ ਜੀ। ਤੇ ਫੇਰ ਕੀ ਕਰਨਾ ਜੀ, 2 ਤੋਂ 3 ਜਾਂ 3-4 ਵਜੇ ਆਪਾਂ ਪਤੀਲਾ ਧਰ ਲੈਣਾ, ਪਾਣੀ ਉਬਾਲੋ, ਉਹਦੇ ਵਿੱਚ ਸਾਗ ਸਿੱਟੋ, ਉਹਨੂੰ ਉਬਾਲ ਕੇ ਵਧੀਆ ਤਿਆਰ ਕਰਕੇ ਜਿਵੇਂ ਤੜਕਾ ਤੁੜਕਾ ਲਾ ਕੇ ਆਥਣੇ ਪੈਣ ਲੱਗੇ 3-4 ਕੌਲੇ ਖਾ ਲਓ ਜੀ। ਤੇਜ਼ਾਬ ਬਾਈ ਤੁਹਾਡੇ ਨੇੜੋਂ ਤੋਂ ਵੀ ਨਹੀਂ ਲੰਘਦਾ ਯਾਰ। ਇਹ ਆਪਣਾ ਤੇਜ਼ਾਬ ਦਾ ਜਿਹੜਾ ਹੱਲ ਹੈ ਸਿਰਫ ਇੱਕ ਦਿਨ ਦੇ ਵਿੱਚ ਹੋ ਜੂ, ਠੀਕ ਹੈ ਜੀ। ਯਾਰ ਤੁਹਾਡਾ ਦਿਮਾਗ 'ਚ ਫਰਕ ਆ ਬਾਈ, ਮੈਨੂੰ ਤਾਂ ਇਹ ਦੱਸੋ। ਸਾਲਾ ਮੈਨੂੰ ਪੁੱਛੀ ਜਾਂਦੇ ਨੇ ਤੇਜ਼ਾਬ ਦਾ ਹੱਲ, ਮੈਂ ਦੱਸ ਕੀ PGI 'ਚ ਡਿਊਟੀ ਕਰਦਾਗਾ, ਮੈਨੂੰ ਕੀ ਪਤਾ ਤੇਜ਼ਾਬ ਕਿਵੇਂ ਵੱਧਦਾ ਕਿਵੇਂ ਘਟਦਾ ਹੈ। ਜਦ ਤੁਸੀਂ ਸਮੋਸੇ ਖਾਣੇ ਛੱਡਣੇ ਨਹੀਂ, ਤੁਸੀਂ ਕੁਲਚੇ ਖਾਣੇ ਛੱਡਣੇ ਨਹੀਂ, ਤੁਸੀਂ ਬਾਈ ਬਰਗਰ ਖਾਣੇ ਛੱਡਣੇ ਨਹੀਂ, ਫਿਰ ਕਿਵੇਂ ਤੇਜ਼ਾਬ ਘਟੂ ਬਾਈ ਜੀ, ਦੱਸੋ ਤਾਂ ਸਹੀ। ਜੇ ਤੁਹਾਡਾ ਸਰੀਰ ਫਰੋਲ ਲਈਏ ਨਾ, ਤੁਹਾਡਾ ਸਰੀਰ ਤੁਹਾਡੇ ਪੀਪਾ ਘਿਓ ਦਾ ਨਿਕਲਿਆ ਹੋਊਗਾ ਯਾਰ, ਕਿਹੜੇ ਹਿਸਾਬ ਨਾਲ ਘਟਾਵਾਂਗੇ ਤੇਜ਼ਾਬ ਆਪਾਂ, ਹੈਂ? ਉੱਤੋਂ ਮੈਸੇਜ ਮੈਨੂੰ ਕਰੀ ਜਾਂਦੇ ਨੇ ਵੀ ਮੈਂ ਦੱਸ ਕਿ ਕਿਹੜੇ ਰਜਿੰਦਰਾ 'ਚ ਲੱਗਿਆ ਹੋਇਆਗਾ, ਮੈਨੂੰ ਕੀ ਪਤਾ ਤੇਜ਼ਾਬ। ਯਾਰ ਤੁਹਾਨੂੰ ਦੱਸੀ ਜਾਂਦਾ ਵੀ ਤੁਸੀਂ ਨਿਰਾਦਰ ਫੈਟ ਘਿਓ ਰਚਾ ਰੱਖਿਆ ਅੰਦਰ, ਇੰਨਾ ਖੂਨ ਨਹੀਂ ਜਿੰਨਾ ਤੁਹਾਡੇ ਅੰਦਰ ਘਿਓ ਆ ਗਿਆ। ਘਟੂ ਕਿਵੇਂ ਹੋਵੇ ਤੇਜ਼ਾਬ? ਤਾਂ ਵਧਣਾ ਹੀ ਵਧਣਾਗਾ। ਸਾਗ ਤੁਹਾਨੇ ਨਹੀਂ ਛੱਡਿਆ ਕਦੇ, ਹੈਂ। ਬਾਈ ਬਣ ਕੇ ਤੁਸੀਂ ਸਾਗ ਦਾ, ਚਾਹ ਦਾ, ਇਹ ਚੀਜ਼ਾਂ ਦਾ ਪੈਂਡਾ ਛੱਡ ਦਿਓ ਜੇ ਤੇਜ਼ਾਬ ਤੋਂ ਬਚਣਾਗਾ। ਮੇਨ ਚੀਜ਼ਾਂ ਤਾਂ ਇਹ ਨੇ, ਤੜਕੇ ਉੱਠ ਕੇ ਪਾਣੀ ਪੂਣੀ ਪੀ ਲਿਆ ਕਰੋ। ਜਦੋਂ ਤੁਹਾਨੂੰ ਤਿਹਾ ਦਿਖ ਜਾਂਦਾ ਸਾਗ, ਉਹ ਤਾਂ ਤੁਸੀਂ ਹੱਥ ਛੱਡ ਵੀ ਮਾਰਦੇ ਤੇਜ਼ਾਬ ਉਹਨੂੰ ਤਾਂ, ਸਾਗ ਨੂੰ, ਹੈਂ। ਚਾਹ ਦਾ ਕੌਲਾ ਉੱਤੇ ਤੱਕ ਲਾਉਣਾ ਪੈਂਦਾ, ਵਿੱਚ ਬੁੱਲ, ਕਈ ਵਾਰ ਤਾਂ ਬੁੱਲ ਵੀ ਨਹੀਂ ਲੱਗਦੇ, ਭਾਵੇਂ ਨਾ ਪਾਈਪ ਲਾਉਣਾ ਪੈਂਦਾ। ਫਿਰ ਤੁਸੀਂ ਕਹਿਣਾ ਤੇਜ਼ਾਬ ਨਹੀਂ ਘਟਦਾ, ਘਟੂ ਕਿਵੇਂ ਵੀਰੇ, ਦੱਸੋ ਤਾਂ ਸਹੀ।
ਹੈਗਾ ਹੱਲ ਕੋਈ? ਯਾਰ ਕਿਉਂ ਬਕਵਾਸ ਕਰੀ ਜਾਂਦੇ ਹੁਣ? ਮੇਰੇ ਵਰਗੇ ਨੂੰ ਮੈਸੇਜ ਕਰ ਕਰ ਪਾਈ ਜਾਂਦੇ ਵੀ ਮੈਨੂੰ ਦੱਸ ਕੀ ਪਤਾ ਗਾ, ਮੈਂ ਕਿਹੜੇ ਡਾਕਟਰ ਤੇ ਲੱਗਾ ਹੋਇਆ ਗਾ। ਬਾਈ ਜਿਹੜਾ ਤੁਹਾਡਾ ਹੱਲ ਤਾਂ ਯਾਰ ਜਿਹੜੇ ਆਪਣੇ ਖਾਸ ਗੁੱਸਾ ਨਾ ਕਰਿਓ, ਜਿਹੜੇ ਪਿੰਡ ਵਾਲੇ ਨੇ ਉਹਨਾਂ ਤੇਜ਼ਾਬ ਤਾਂ ਕੋਈ ਡਾਕਟਰ ਵੈਦ ਕੋਈ ਨਹੀਂ ਕਰ ਸਕਦਾ ਹੈਗਾ, ਕਿਉਂਕਿ ਉਹਨਾਂ ਦਾ ਘਟਾਉਣ ਦਾ ਹੈ ਹੀ ਨਹੀਂ ਕੋਈ। ਕਿਉਂਕਿ ਇਹ ਤਾਂ ਬਸ ਐਂ ਲਿਖਿਆ ਵੀ ਹੱਥ ਨੇ ਸਾਗ ਖਾ ਕੇ ਪੈ ਗਏ, ਚਾਹ ਪੀ ਲਈ, ਤੜਕੇ ਨੂੰ ਬੀਕਾਸੂਲ ਦੇ ਦੋ ਸਿੱਟੇ, ਫੇਰ ਉਹੀ ਕੁਛ, ਫੇਰ ਬੀਕਾਸੂਲ ਦੇ ਦੋ। ਐਂ ਨਹੀਂ ਵੀਰੇ ਹੱਲ ਹੁੰਦਾ ਹੈਗਾ, ਠੀਕ ਹੈ। ਬਾਈ ਬਣ ਕੇ ਬਸ ਪਾਣੀ ਪੂਣੀ ਪੀ ਲਿਆ ਕਰੋ ਤੜਕੇ ਉੱਠ ਕੇ, ਠੀਕ ਹੈ ਜੀ। ਲਾਚੀ ਲੂਚੀ ਚੱਬ ਲਿਆ ਕਰੋ, ਚਾਹ ਚੂ ਘਟਾ ਦਿਓ, ਹੈ ਨਾ। ਜਿਹੜੀ ਨਿਰੀ ਚੀਨੀ ਆ ਉਹਦਾ ਤਾਂ ਜਮਾਂ ਪੈਂਡਾ ਛੱਡ ਦਿਓ, ਠੀਕ ਹੈ ਜੀ। ਮਾੜਾ ਉਹ ਕੋਸ਼ਿਸ਼ ਕਰੋ ਵੀ ਗੁੜ ਗੜ ਦੀ ਪੀ ਲਓ, ਅਤੇ ਬਾਕੀ ਬਈ ਸਾਗ ਸੂਗ ਦਾ ਪੈਂਡਾ ਛੱਡ ਦਿਓ, ਕਿਉਂਕਿ ਕੱਦੂਆਂ ਦੀ ਵਾਰੀ ਵੀ ਲਿਆ ਦਿਓ ਯਾਰ। ਹੁਣ ਐਂ ਸੁੱਖਿਆ ਥੋੜ੍ਹੀ ਹੋਇਆ ਵੀ ਹੱਥ ਸਾਡੀ ਵੀ ਉਹਨਾਂ ਨੂੰ ਮਾਰਨੀਆਂ ਨੇ। ਬਾਈ ਬਣ ਕੇ ਐਂ ਤਾਂ ਨਹੀਂ ਘਟਣਾ ਫਿਰ ਜੇ ਆਹੀ ਹਾਲ ਰਿਹਾ। ਨਾਲੇ ਪੀਪਾ ਜਿਹੜਾ ਘਿਓ ਦਾ ਗਾ ਉਹਨੂੰ ਬਾਹਰ ਕੱਢੋ, ਕਿਸੇ ਦਾ ਕੰਮ ਆ ਜਾਊਗਾ।